ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਬੀਰ ਸਿੰਘ ਨਾਨਕਪੁਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ Kapurthala. ਅਸੀਂ ਅੱਜ ਆ ਲੱਖਣ ਕਲਾਂ ਦੇ ਵਿੱਚ ਆਏ ਆ। ਪਹਿਲਾਂ ਸਾਡੀ ਇੱਕ ਮੀਟਿੰਗ ਸਦਰ ਥਾਣੇ ਦੇ ਵਿੱਚ ਮਾਈਨਿੰਗ ਵਿਭਾਗ ਦੇ ਐਸਡੀਓ ਔਰ ਜਿਹੜਾ ਕੋਈ ਕੰਪਨੀ ਦਾ ਨੁਮਾਇੰਦਾ ਹੋਊਗਾ ਔਰ ਐਸਐਚਓ ਦੇ ਨਾਲ, ਐਸਡੀਐਮ ਦੇ ਨਾਲ ਹੋਈ ਸੀਗੀ। ਅਸੀਂ ਉਸ ਦਿਨ ਆਖਿਆ ਸੀ ਵੀ ਉੱਥੇ ਬਹੁਤ ਜ਼ਿਆਦਾ ਮਾਈਨਿੰਗ ਹੋ ਰਹੀ ਆ ਤੇ ਇਹਨਾਂ ਨੇ ਤੀਹ ਤਰੀਕ ਤੋਂ ਪਹਿਲਾਂ ਪਹਿਲਾਂ ਆਖਿਆ ਸੀ ਅਸੀਂ ਰੋਕ ਦੇਵਾਂਗੇ, ਤੀਹ ਤਰੀਕ ਨੂੰ ਤੁਸੀਂ ਆ ਜਿਓ, ਆਪਾਂ ਬਹਿ ਕੇ ਕੋਈ ਵੇਖ ਲਾਂਗੇ। ਇਹ ਨਾ ਤੇ ਆਪ ਆਏ ਆ, ਨਾ ਇਹਨਾਂ ਨੇ ਮਾਈਨਿੰਗ ਰੋਕੀ ਹੈਗੀ ਆ। ਆਹ ਤੁਸੀਂ ਸਾਹਮਣੇ ਦੇਖ ਸਕਦੇ ਜੇ, ਟਾਵਰ ਦੇ ਬਿਲਕੁਲ ਲਾਗਿਓਂ ਮੇਰਾ ਖਿਆਲ ਆ ਪੱਚੀ ਤੋਂ ਤੀਹ ਫੁੱਟ ਦੇ ਲਾਗੇ ਛਾਗੇ ਵੀ ਸ਼ਾਇਦ ਆਪਾਂ ਜੇ ਮਿਣਤੀ ਕਰੀਏ ਤੇ ਪੱਚੀ ਤੋਂ ਘੱਟ ਨਹੀਂ ਹੋਣਾ, ਤੀਹ ਤੋਂ ਸ਼ਾਇਦ ਵੱਧ ਨਾ ਹੋਵੇ। ਟਾਵਰ ਦੇ ਲਾਗਿਓਂ ਮਿੱਟੀ ਚੁੱਕ ਦਿੱਤੀ ਹੋਈ ਆ। ਸਾਡੀ ਸਾਰੀ ਯੂਨੀਅਨ ਦੇ ਮੈਂਬਰ ਜਿਹੜੇ ਹੈਗੇ ਆ, ਆ ਖਲੋਤੇ ਹੈਗੇ ਆ। ਤੁਸੀਂ ਕੈਮਰਾ ਵੇਖ ਸਕਦੇ ਹੈਗੇ ਜੇ ਵੀ ਇਹ ਇਹ ਸਾਰਾ ਜਿਹੜਾ ਵੀਹ ਪੱਚੀ ਫੁੱਟ ਜਿਹੜੀ ਆ ਜਾਂ ਤੀਹ ਫੁੱਟ ਤੱਕ ਵੀ ਆਪਾਂ ਇਹਨੂੰ ਕਹਿ ਸਕਦੇ ਹੈਗੇ ਜੇ, ਇਹ ਮਾਈਨਿੰਗ ਕੀਤੀ ਹੋਈ, ਥੱਲੇ ਚਿੱਟੀ ਰੇਤਾ ਨਿਕਲ ਆਈ ਹੈਗੀ ਆ। ਔਰ ਕੋਈ ਵੀ ਵਿਭਾਗ ਦਾ ਮੈਂਬਰ ਜਾਂ ਪ੍ਰਸ਼ਾਸਨ ਕੋਈ ਗੱਲ ਸੁਣਨ ਨੂੰ ਤੱਕ ਤਿਆਰ ਨਹੀਂ ਹੈਗਾ। ਮਾਈਨਿੰਗ ਦੇ ਨਾਲ ਕੀ ਰੋਕਣੀ ਹੈਗੀ ਆ? ਇਹ ਸਾਡੀਆਂ ਪਹਿਲਾਂ ਕੁਝ ਜ਼ਮੀਨਾਂ ਰੋਡਾਂ ਦੇ ਵਿੱਚ ਆ ਗਈਆਂ, ਬਾਕੀ ਜਿਹੜੀਆਂ ਰਮੀ- ਜ਼ਮੀਨਾਂ ਹੈਗੀਆਂ ਇਹ ਪੁੱਟ ਕੇ ਉੱਥੇ ਭਰਤੀ ਪਾ ਦੇਣਗੇ। ਔਰ ਪੰਜਾਬ ਦੇ ਨਾਲ ਬਿਲਕੁਲ ਬੇਇਨਸਾਫੀ ਆ ਜੋ ਅਸੀਂ ਨਹੀਂ ਹੋਣ ਦੇਵਾਂਗੇ। ਇਹ ਜਿਹੜਾ ਹੈਗਾ ਵਾ ਇਹ ਮਾਈਨਿੰਗ ਅੱਜ ਤੋਂ ਅਸੀਂ ਬਾਹਰ ਨਹੀਂ ਚੱਲਣ ਦੇਵਾਂਗੇ। ਕੋਈ ਪ੍ਰਸ਼ਾਸਨ ਨੂੰ ਅਸੀਂ ਵਾਰ-ਵਾਰ ਫੋਨ ਕੀਤੇ ਹੈਗੇ ਆ, ਕੋਈ ਵੀ ਸਾਡੀ ਇੱਥੇ ਸਾਰ ਲੈਣ ਨੂੰ ਤਿਆਰ ਨਹੀਂ ਹੈਗਾ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਪੰਜਾਬ ਸਰਕਾਰ ਮੁਰਦਾਬਾਦ।
ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਇੰਨੀ ਜ਼ਿਆਦਾ ਡੂੰਘੀ ਤੋਂ ਹੈਗੀ ਆ, ਇੱਥੇ ਕੀ ਹੋਵੇਗਾ? ਇੱਥੇ ਲੋਕਾਂ ਦੇ ਬੱਚੇ ਪਾਣੀ ਦੇ ਵਿੱਚ ਜਦੋਂ ਬਰਸਾਤ ਦੇ ਦਿਨ ਹੋਣਗੇ, ਬੱਚੇ ਡੁੱਬ ਕੇ ਮਰਨਗੇ। ਔਰ ਜਿਹੜੇ ਲਾਗਲੇ ਗਵਾਂਢੀ ਹੈਗੇ, ਜਿਹੜੇ ਕਿਰਤ ਕਰਕੇ ਖਾਣੀ ਚਾਹੁੰਦੇ ਹੈਗੇ, ਆਪਣੀ ਜ਼ਮੀਨ ਬਚਾਉਣੀ ਚਾਹੁੰਦੇ ਹੈਗੇ ਆ, ਉਹਨਾਂ ਦੀਆਂ ਸਾਰਿਆਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਬਰਬਾਦ ਹੋ ਜਾਣਗੀਆਂ। ਜੋ ਬਹੁਤ ਜ਼ਿਆਦਾ ਧੱਕੇਸ਼ਾਹੀ ਗੌਰਮੈਂਟ ਔਰ ਕੰਪਨੀ ਪ੍ਰਸ਼ਾਸਨ ਸਾਡੇ ਨਾਲ ਸਾਰੇ ਜਾਣੇ ਰਲ ਕੇ ਕਰਨ ਡਏ ਹੈਗੇ ਆ। ਬਹੁਤ ਵੱਡੀ ਬੇਇਨਸਾਫੀ ਹੈਗੀ ਆ। ਅਸੀਂ ਸਮੂਹ ਯੂਨੀਅਨਾਂ ਨੂੰ ਕਹਿੰਦੇ ਆ ਲੱਖਣ ਕਲਾਂ ਦਾ ਦੌਰਾ ਕਰੋ, ਉੱਥੇ ਆਣ ਕੇ ਵੇਖੋ ਕਿੱਡੀ ਬੇਇਨਸਾਫੀ ਹੋਣ ਡਈ ਵੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।